ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਵਿੱਚ ਇਸ ਸਰੀਰ ਰਾਹੀਂ ਜਿੰਨੇ ਵੀ ਕਾਰਜ ਕਰਨੇ ਸੀ, ਉਹ ਸਾਰੇ ਕਾਰਜ ਕਰਨ ਤੋਂ ਬਾਅਦ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਗੁਰੂ ਮਹਾਰਾਜ ਹੁਣ ਸਿੱਖਾਂ ਦੀ ਪਰਖ ਲੈਣ ਲੱਗੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸ਼ਿਕਾਰੀਆ ਦਾ ਰੂਪ ਬਣਾਇਆ, ਧਾਨਕ ਦਾ ਰੂਪ ਬਣਾ ਕੇ ਉਜਾੜ ਦੇ ਵਿੱਚ ਚਲੇ ਗਏ ਨੇ। bhai lehna ji ਵੀ ਗੁਰੂ ਮਹਾਰਾਜ ਜੀ ਦੇ ਨਾਲ ਹਨ। ਜਦੋਂ ਗੁਰੂ ਸਾਹਿਬ ਨੇ bhai lehna ji ਨੂੰ ਵੇਖਿਆ ਤਾਂ ਮਹਾਰਾਜ ਨੇ bhai lehna ji ਨੂੰ ਕਿਹਾ, ਪੁਰਖਾ ਤੂੰ ਵਾਪਸ ਕਰਤਾਰਪੁਰ ਸਾਹਿਬ ਚਲੇ ਜਾ। ਉਦੋਂ ਫਿਰ bhai lehna ji ਕਰਤਾਰਪੁਰ ਸਾਹਿਬ ਵਾਪਿਸ ਆ ਗਏ। ਇੱਥੇ ਆ ਕੇ ਸਿੱਖਾਂ ਨੂੰ ਉਪਦੇਸ਼ ਦਿੱਤਾ ਹੈ, ਸਿੱਖੋ ਕਿਤੇ ਭੁਲੇਖੇ ਵਿੱਚ ਨਾ ਪੈ ਜਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਹਨ, ਇਹ ਕੋਈ ਇਨਸਾਨ ਨਹੀਂ ਹੈ। ਇੱਕ ਓੰਕਾਰ ਵਾਹਿਗੁਰੂ ਜਿਹਨੂੰ ਕਹਿੰਦੇ ਆ, ਉਹੀ ਗੁਰੂ ਨਾਨਕ ਹੈ। ਸਾਧ ਸੰਗਤ ਜੀ, ਅਸਲ ਵਿੱਚ ਤਾਂ ਸੱਚ ਇਹ ਹੈ, ਜਿਹੜਾ ਸੌਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਸੰਸਾਰ ਵਿੱਚ ਲੈ ਕੇ ਆਏ ਸਨ, ਉਹਦੇ ਅਸਲ ਵਪਾਰੀ bhai lehna ji ਹਨ। bhai lehna ji ਨੇ ਇੱਥੇ ਵਾਪਿਸ ਆ ਕੇ ਕਰਤਾਰਪੁਰ ਸਾਹਿਬ ਸਿੱਖਾਂ ਨੂੰ ਆਖਿਆ, ਕਿਤੇ ਭੁਲੇਖੇ ਵਿੱਚ ਨਾ ਪਇਓ, ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਪਰਮੇਸ਼ਰ ਹਨ। ਕਿਸੇ ਹੋਰ ਨੇ ਮੁਕਤੀ ਨਹੀਂ ਦੇਣੀ, ਜੇ ਮੁਕਤੀ ਦੇਣੀ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਦੇਣੀ ਹੈ। ਹਜੇ bhai lehna ji ਤੋਂ ਸਿੱਖ ਬਚਨ ਸੁਣ ਹੀ ਰਹੇ ਸਨ, ਉਸੀ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੋਂ ਆ ਗਏ। ਜਦੋਂ ਸਿੱਖਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਵੇਖਿਆ ਤਾਂ ਸਿੱਖ ਕਹਿਣ ਲੱਗੇ ਵੀ ਇਹ ਗੁਰੂ ਨਾਨਕ ਸਾਹਿਬ ਜੀ ਨੇ ਧਾਨਕ ਦਾ ਰੂਪ ਕਿਉਂ ਧਾਰਿਆ ਹੋਇਆ? ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰੇ ਸਿੱਖਾਂ ਨੂੰ ਕਹਿੰਦੇ ਨੇ ਵੀ ਤੁਸੀਂ ਇੱਥੇ ਕਿਉਂ ਬੈਠੇ ਹੋਏ ਹੋ, ਚਲੇ ਜਾਓ ਇੱਥੋਂ। ਤਾਂ ਸਿੱਖ ਅੱਗਿਓਂ ਮਹਾਰਾਜ ਨੂੰ ਕਹਿੰਦੇ, ਮਹਾਰਾਜ ਅਸੀਂ ਕਿੱਥੇ ਜਾਈਏ, ਅਸੀਂ ਤਾਂ ਤੁਹਾਡੇ ਸਿੱਖ ਹਾਂ। ਤੇ ਜਦੋਂ ਮਹਾਰਾਜ ਕਿਸੇ ਦੇ ਮੁਖੋਂ ਇਹ ਸੁਣਦੇ ਆ ਨਾ ਕਿ ਅਸੀਂ ਮਹਾਰਾਜ ਤੁਹਾਡੇ ਸਿੱਖ ਹਾਂ, ਮਹਾਰਾਜ ਦੇ ਹੱਥ ਵਿੱਚ ਇੱਕ ਕੁਤਬ ਹੈ ਜਿਹਨੂੰ ਡਾਂਗ ਵੀ ਕਹਿ ਸਕਦੇ ਹਾਂ। ਮਹਾਰਾਜ ਫਿਰ ਉਹਨਾਂ ਸਿੱਖਾਂ ਨੂੰ ਡਾਂਗ ਮਾਰਦੇ ਨੇ। ਕਈ ਤਾਂ ਸਿੱਖ ਜਿਹੜੇ ਡਾਂਗਾਂ ਨਹੀਂ ਸਹਿ ਸਕੇ, ਉਹ ਤਾਂ ਵਾਪਿਸ ਆਪੋ ਆਪਣੇ ਘਰੇ ਚਲੇ ਗਏ, ਪਰ ਕਈ ਸਿੱਖ ਹਜੇ ਡਾਂਗਾਂ ਸਹੀ ਜਾ ਰਹੇ ਨੇ ਤੇ ਉੱਥੇ ਹੀ ਬੈਠੇ ਨੇ। ਜਿਹੜੇ ਉੱਥੇ ਰਹਿ ਗਏ ਉਹਨਾਂ ਨੂੰ ਗੁਰੂ ਮਹਾਰਾਜ ਕਹਿੰਦੇ ਨੇ, ਭਾਈ ਤੁਸੀਂ ਕਦੋਂ ਦੇ ਸਿੱਖ ਹੋ? ਫਿਰ ਸਿੱਖ ਬਚਨ ਕਰਦੇ ਨੇ, ਮਹਾਰਾਜ ਜਦੋਂ ਦੇ ਤੁਸੀਂ ਸਾਨੂੰ ਬਣਾਇਆ। ਸਾਧ ਸੰਗਤ ਜੀ, ਬੰਦਾ ਭਾਵੇਂ ਜਿੰਨੀ ਮਰਜ਼ੀ ਮਰਿਆਦਾ ਰੱਖੇ, ਸਿੱਖੀ ਧਾਰਨ ਕਰ ਲੇ, ਲੇਕਿਨ ਗੱਲ ਉਸ ਦਿਨ ਬਣਨੀ ਹੈ ਜਿਸ ਦਿਨ ਗੁਰੂ ਮਹਾਰਾਜ ਜੀ ਨੇ ਸਾਨੂੰ ਪ੍ਰਵਾਨ ਕਰ ਲਿਆ, ਜਿਸ ਦਿਨ ਗੁਰੂ ਮਹਾਰਾਜ ਜੀ ਨੇ ਇਹ ਕਹਿ ਦਿੱਤਾ ਵੀ ਆਹ ਮੇਰਾ ਸਿੱਖ ਹੈ। ਗੁਰੂ ਮਹਾਰਾਜ ਉਹਨਾਂ ਸਿੱਖਾਂ ਨੂੰ ਡਾਂਗਾਂ ਮਾਰਦੇ ਨੇ, ਉਹ ਸਿੱਖ ਪੀੜਾ ਸਹਿੰਦੇ ਨੇ, ਪਰ ਧੰਨ ਨੇ ਉਹ ਗੁਰਮੁਖ ਬਾਬਾ ਬੁੱਢਾ ਸਾਹਿਬ ਜੀ ਵਰਗੇ ਜਿਹੜੇ ਹਲੇ ਵੀ ਗੁਰੂ ਸਾਹਿਬ ਜੀ ਦੇ ਕੋਲ ਹਨ। ਸਾਧ ਸੰਗਤ ਜੀ, ਇਹ ਸਾਰੀ ਕਥਾ ਪ੍ਰੀਖਿਆ ਦੀ ਹੈ, ਕਿਵੇਂ ਗੁਰੂ ਮਹਾਰਾਜ ਆਪਣੇ ਸਿੱਖਾਂ ਦੀ ਪ੍ਰੀਖਿਆ ਲੈਂਦੇ ਨੇ।
ਪਰ ਸਾਧ ਸੰਗਤ ਜੀ, ਅਸੀਂ ਵੀ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰੀਏ, ਮਹਾਰਾਜ ਸਾਡੀ ਪ੍ਰੀਖਿਆ ਨਾ ਲਿਓ, ਕਿਉਂਕਿ ਅਸੀਂ ਅੱਜ ਵੀ ਫੇਲ ਹਾਂ ਤੇ ਕੱਲ੍ਹ ਨੂੰ ਵੀ ਫੇਲ ਹੋਵਾਂਗੇ। ਸਾਧ ਸੰਗਤ ਜੀ, ਜੇ ਗੁਰੂ ਨੇ ਕਸਵੱਟੀ ਲਾਈ ਹੋਵੇ ਤਾਂ ਸਿੱਖ ਸਹਿ ਨਹੀਂ ਸਕਦਾ। ਇਹ ਗੁਰੂ ਸਾਹਿਬ ਜੀ ਦੀ ਹੀ ਕਿਰਪਾ ਹੁੰਦੀ ਹੈ ਕਿ ਅਸੀਂ ਉਹਨਾਂ ਪ੍ਰੀਖਿਆ ਦੇ ਵਿੱਚੋਂ ਸਫਲ ਹੋ ਜਾਈਏ। ਸੋ ਸੱਚੇ ਪਾਤਸ਼ਾਹ ਮਿਹਰ ਕਰਨ, ਅਸੀਂ ਅਗਲੀ ਕਥਾ ਸਰਵਨ ਕਰੀਏ, ਆਪਣੀ ਸੁਰਤੀਆਂ ਨੂੰ ਕਰਤਾਰਪੁਰ ਸਾਹਿਬ ਲੈ ਕੇ ਚੱਲੀਏ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ, ਜਿੱਥੇ ਗੁਰੂ ਸਾਹਿਬ ਜੀ ਸਿੱਖੀ ਦੀ ਪਰਖ ਕਰ ਰਹੇ ਨੇ। bhai lehna ji ਤੇ ਹੋਰ ਗੁਰਸਿੱਖ ਜਿਹੜੀ ਇਹ ਸਿੱਖੀ ਦੀ ਪਰਖ ਦੇ ਰਹੇ ਨੇ। ਸਾਧ ਸੰਗਤ ਜੀ, ਇੱਥੇ ਇੱਕ ਇਹ ਵੀ ਬੇਨਤੀ ਕਰਦੇ ਹਾਂ, ਜਿਹੜੇ ਅੱਜ ਕੱਲ੍ਹ ਲੋਕ ਕਹਿੰਦੇ ਨੇ ਦੋ ਤਿੰਨ ਸਾਲ ਲਾ ਕੇ ਵੀ ਮੈਂ ਅੱਜ ਸਿੱਖ ਬਣ ਗਿਆ, ਮਾਫ ਕਰਿਓ, ਇੱਥੇ ਪੂਰੀ ਜ਼ਿੰਦਗੀ ਵੀ ਲੱਗ ਜਾਂਦੀ ਹੈ ਤਾਂ ਵੀ ਸਿੱਖ ਨਹੀਂ ਬਣਿਆ ਜਾਂਦਾ। ਸਾਧ ਸੰਗਤ ਜੀ, ਮਹਾਰਾਜ ਦਾ ਕੁਝ ਨਹੀਂ ਪਤਾ ਕਦੋਂ ਗੁਰੂ ਮਹਾਰਾਜ ਕਿਹੜੀ ਪਰਖ ਲੈ ਲੈਣ। ਜੇ ਅੱਜ ਸਿੱਖਾਂ ਦੇ ਡੰਡੇ ਮਾਰੇ ਨੇ ਤਾਂ ਅਸਲੀ ਸਿੱਖ ਤਾਂ ਉਹੀ ਹੈ ਜਿਹੜਾ ਅੱਗਿਓਂ ਮਹਾਰਾਜ ਨੂੰ ਪੁੱਛੇ ਨਾ ਕਿ ਗੁਰੂ ਮਹਾਰਾਜ ਤੁਸੀਂ ਸਾਨੂੰ ਡੰਡੇ ਕਿਉਂ ਮਾਰੇ। ਸੋ ਆਓ ਅਸੀਂ ਬੜੇ ਪਿਆਰ ਨਾਲ ਕਥਾ ਸਰਵਨ ਕਰੀਏ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖੀ ਨੂੰ ਪਰਖਣ ਵਾਸਤੇ ਮਹਾਰਾਜ ਇੱਕ ਬਹੁਤ ਵੱਡੀ ਲੀਲਾ ਕਰਨ ਲੱਗੇ ਨੇ। ਇੱਥੇ ਕਵੀ ਭਾਈ ਸੰਤੋਖ ਸਿੰਘ ਜੀ ਇਹ ਵੀ ਦੱਸ ਰਹੇ ਨੇ, ਸਿੱਖੋ ਆਪਣਾ ਮਾਨ ਨਾ ਕਰਿਓ, ਇਸ ਪਰਖ ਦੇ ਵਿੱਚ ਉਹੀ ਸਫਲ ਹੋਵੇਗਾ ਜਿਸ ਤੇ ਗੁਰੂ ਮਹਾਰਾਜ ਖੁਦ ਕਿਰਪਾ ਕਰਨ। ਸੋ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਉਸ ਥਾਂ ਤੇ ਤੁਰੇ ਨੇ ਜਿੱਥੇ ਕੋਈ ਬੰਦਾ ਨਹੀਂ ਰਹਿੰਦਾ, ਉਜਾੜ ਜਿਹੀ ਥਾਂ ਹੈ। ਗੁਰੂ ਮਹਾਰਾਜ ਆਪਣੇ ਨਾਲ ਸਿੱਖਾਂ ਨੂੰ ਲੈ ਕੇ ਉਸ ਉਜਾੜ ਜਿਹੀ ਥਾਂ ਤੇ ਪਹੁੰਚ ਗਏ ਹਨ ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਉੱਥੇ ਇੱਕ ਲੀਲਾ ਵਰਤਾਈ। ਹੁਣ ਉੱਥੇ ਕੀ ਹੈ? ਉੱਥੇ ਇੱਕ ਸਫੇਦ ਕੱਪੜਿਆਂ ਦੇ ਵਿੱਚ ਮੁਰਦਾ ਪਿਆ ਹੋਇਆ। ਉਹ ਮੁਰਦਾ ਇੱਕ ਚਿਖਾ ਤੇ ਪਿਆ ਹੋਇਆ ਤੇ ਉਸ ਮੁਰਦੇ ਦੇ ਲਾਗੇ ਲਾਗੇ ਲੱਕੜਾਂ ਵੀ ਪਈਆਂ ਹੋਈਆਂ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲੀਲਾ ਵਰਤਾ ਰਹੇ ਨੇ। ਗੁਰੂ ਮਹਾਰਾਜ ਜੀ ਨੇ ਹੱਥ ਵਿੱਚ ਇੱਕ ਡਾਂਗ ਫੜੀ ਹੋਈ ਹੈ ਤੇ ਉਸ ਮੁਰਦੇ ਦੇ ਲਾਗੇ ਜਾ ਕੇ ਖਲੋ ਗਏ। ਹੌਲੀ ਹੌਲੀ ਗੁਰੂ ਮਹਾਰਾਜ ਜੀ ਦੇ ਪਿੱਛੇ ਪਿੱਛੇ ਸਾਰੇ ਸਿੱਖ ਆ ਗਏ ਤੇ ਗੁਰੂ ਗਰੀਬ ਨਿਵਾਜ ਉੱਚੀ ਆਵਾਜ਼ ਵਿੱਚ ਸਿੱਖਾਂ ਨੂੰ ਇਹ ਗੱਲ ਕਹਿਣ ਲੱਗੇ, ਭਾਈ ਸਿੱਖੋ, ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਮੇਰੇ ਸਿੱਖ ਹੋ, ਹੁਣ ਡਰ ਨਾ ਜਾਇਓ, ਹੁਣ ਸਾਡਾ ਬਚਨ ਮੰਨਿਓ। ਮਹਾਰਾਜ ਕਹਿੰਦੇ, ਆਹ ਜਿਹੜੀ ਲਾਸ਼ ਪਈ ਹੈ, ਇਹ ਮੁਰਦਾ ਇਨਸਾਨ ਪਿਆ ਹੋਇਆ ਹੈ। ਮਹਾਰਾਜ ਕਹਿੰਦੇ, ਹੁਣ ਇਹਨੂੰ ਖਾਣਾ ਹੈ। ਸਾਧ ਸੰਗਤ ਜੀ, ਇੱਥੇ ਕਈ ਲੋਕ ਸ਼ੰਕਾ ਕਰਦੇ ਨੇ, ਇੱਥੇ ਤਾਂ ਸਾਧ ਸੰਗਤ ਜੀ ਗੁਰੂ ਮਹਾਰਾਜ ਸਿੱਖਾਂ ਦੀ ਪਰਖ ਲੈ ਰਹੇ ਨੇ। ਅੱਗੇ ਜਾ ਕੇ ਤੁਹਾਨੂੰ ਆਪ ਸਮਝ ਲੱਗ ਜਾਏਗਾ ਕਿ ਗੁਰੂ ਮਹਾਰਾਜ ਕਿਵੇਂ ਪਰਖ ਲੈ ਰਹੇ ਨੇ। ਸੋ ਗੁਰੂ ਮਹਾਰਾਜ ਕਹਿੰਦੇ, ਭਾਈ ਸਿੱਖੋ, ਜੇ ਤੁਸੀਂ ਲਾਸ਼ ਨਹੀਂ ਖਾਵੋਗੇ ਤਾਂ ਤੁਸੀਂ ਪਛਤਾਵੋਗੇ। ਸਾਰੇ ਸਿੱਖ ਬੜੇ ਹੈਰਾਨ ਹੁੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਇਹ ਕਿਹੋ ਜਿਹਾ ਬਚਨ ਕਰ ਰਹੇ ਨੇ। ਸਾਧ ਸੰਗਤ ਜੀ, ਬੰਦਾ ਤਾਂ ਮੁਰਦੇ ਦੇ ਲਾਗਿਓਂ ਨਹੀਂ ਲੰਘਦਾ ਤੇ ਮੁਰਦਾ ਖਾਣਾ ਤਾਂ ਬਹੁਤ ਹੀ ਵੱਡੀ ਗੱਲ ਹੈ।
ਸਿੱਖਾਂ ਦੇ ਅੰਦਰ ਉਸ ਸਮੇਂ ਧੀਰਜ ਨਹੀਂ ਹੋ ਰਿਹਾ ਸੀ ਕਿ ਇਹ ਕੰਮ ਨਹੀਂ ਹੋਣਾ ਸਾਡੇ ਕੋਲੋਂ। ਹੁਣ ਗੱਲ ਇਹ ਹੈ ਵੀ ਕਿਸੇ ਨੇ ਇਹ ਵਿਚਾਰ ਨਹੀਂ ਕੀਤੀ ਕਿ ਜੇ ਗੁਰੂ ਮਹਾਰਾਜ ਸਾਨੂੰ ਹੁਕਮ ਕਰ ਰਹੇ ਨੇ ਤਾਂ ਕੋਈ ਨਾ ਕੋਈ ਤਾਂ ਗੱਲ ਪਿੱਛੇ ਹੋਏਗੀ। ਪਰ ਸਾਧ ਸੰਗਤ ਜੀ, ਉਹ ਸਿੱਖ ਗੁਰੂ ਮਹਾਰਾਜ ਜੀ ਦਾ ਸਾਥ ਛੱਡ ਗਏ ਤੇ ਵਾਪਿਸ ਸੰਗਤ ਵਿੱਚ ਆ ਗਏ। ਕਈ ਸਿੱਖ ਪਿੱਛੇ ਝਾੜੀਆਂ ਦੇ ਵਿੱਚ ਜਾ ਕੇ ਲੁਕ ਗਏ। ਹੁਣ ਉਹ ਮੁਰਦਾ ਕੌਣ ਖਾਵੇ? ਪਰ ਕਈ ਸਿੱਖ ਉੱਥੇ ਹੀ ਜਿੱਦ ਕਰਕੇ ਖਲੋਤੇ ਰਹੇ। ਮਹਾਰਾਜ ਉਹਨਾਂ ਨੂੰ ਕਹਿੰਦੇ ਨੇ, ਖਾਓ ਮੁਰਦਾ, ਪਰ ਉਹ ਤਦ ਵੀ ਉਹ ਚੁੱਪ ਕਰਕੇ ਖਲੋਤੇ ਹੋਏ ਨੇ। ਮਹਾਰਾਜ ਨੇ ਉਹਨਾਂ ਨੂੰ ਖਲੋਤੇ ਹੋਏ ਵੇਖਿਆ ਤਾਂ ਗੁਰੂ ਮਹਾਰਾਜ ਉਹਨਾਂ ਨੂੰ ਬਚਨ ਕਰਦੇ ਨੇ। ਮਹਾਰਾਜ ਕਹਿੰਦੇ, ਤੁਸੀਂ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਹੋ। ਮਹਾਰਾਜ ਕਹਿੰਦੇ, ਜੇ ਤੁਸੀਂ ਸਾਡੇ ਨਾਲ ਇਸ ਥਾਂ ਤੇ ਖਲੋਣਾ ਹੈ ਤਾਂ ਪਹਿਲਾਂ ਇਸ ਸ਼ਵ ਨੂੰ ਖਾਓ, ਇਸ ਲਾਸ਼ ਨੂੰ ਖਾਓ, ਤੇ ਜੇ ਇਹਨੂੰ ਨਹੀਂ ਖਾਣਾ ਤਾਂ ਆਪਣੇ ਘਰੇ ਭੱਜ ਜਾਓ। ਸਾਧ ਸੰਗਤ ਜੀ, ਵੇਖੋ ਕਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਰਖ ਲੈਣ ਵੇਲੇ ਸਖਤ ਸ਼ਬਦ ਵਰਤਦੇ ਨੇ। ਗੁਰੂ ਮਹਾਰਾਜ ਕਹਿੰਦੇ, ਭਾਈ ਸਿੱਖੋ, ਤੁਹਾਡੇ ਕੋਲ ਦੋ ਕੰਮ ਨੇ, ਜਾਂ ਤਾਂ ਤੁਸੀਂ ਮੁਰਦਾ ਖਾ ਲਓ ਜਾਂ ਤਾਂ ਆਪਣੇ ਘਰੇ ਭੱਜ ਜਾਓ। ਹੁਣ ਸਾਰੇ ਉੱਥੇ ਖੜੇ ਹੋਏ ਡਰਦੇ ਪਏ ਨੇ। ਉਹ ਹੱਥ ਜੋੜ ਕੇ ਗੁਰੂ ਮਹਾਰਾਜ ਜੀ ਨੂੰ ਬਚਨ ਕਰਦੇ ਨੇ। ਕਹਿੰਦੇ, ਮਹਾਰਾਜ ਅਸੀਂ ਤੁਹਾਡੇ ਸਿੱਖ ਹਾਂ, ਅਸੀਂ ਘਰ ਨਹੀਂ ਜਾਣਾ। ਜਦੋਂ ਕਹਿੰਦੇ ਸੀ ਨਾ ਮਹਾਰਾਜ ਅਸੀਂ ਸਿੱਖ ਹਾਂ, ਉਦੋਂ ਹੀ ਗੁਰੂ ਮਹਾਰਾਜ ਇੱਕ ਡਾਂਗ ਮਾਰਦੇ ਸੀ। ਤੇ ਮਹਾਰਾਜ ਬਚਨ ਕਰਦੇ ਨੇ, ਦੋ ਭੇਖੀਆਂ ਨਾ ਹੋਣ, ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਜਿਹੜਾ ਤੁਹਾਨੂੰ ਅਸੀਂ ਬਚਨ ਕੀਤਾ ਹੈ ਉਹ ਤਾਂ ਤੁਸੀਂ ਕਮਾਉਂਦੇ ਨਹੀਂ, ਜਿਹੜਾ ਕੰਮ ਕਿਹਾ ਉਹ ਤਾਂ ਤੁਸੀਂ ਕਰ ਨਹੀਂ ਰਹੇ, ਤੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ। ਮਹਾਰਾਜ ਨੇ ਇਹ ਬਚਨ ਕਰਕੇ ਉਹਨਾਂ ਦੇ ਡਾਂਗਾਂ ਮਾਰੀਆਂ। ਸਾਧ ਸੰਗਤ ਜੀ, ਇੱਥੇ ਗੱਲ ਸਮਝਣ ਵਾਲੀ ਹੈ। ਗੁਰੂ ਮਹਾਰਾਜ ਜੀ ਨੇ ਉਹਨਾਂ ਸਿੱਖਾਂ ਨੂੰ ਇਹ ਗੱਲ ਆਖੀ, ਜੇ ਤੁਸੀਂ ਸਾਡੇ ਸਿੱਖ ਹੋ ਤਾਂ ਤੁਸੀਂ ਸਾਡਾ ਬਚਨ ਮੰਨੋ, ਜੇ ਬਚਨ ਨਹੀਂ ਮੰਨਣਾ ਤਾਂ ਆਪਣੇ ਘਰੇ ਚਲੇ ਜਾਓ, ਵਾਪਿਸ ਚਲੇ ਜਾਓ। ਹੁਣ ਸਾਧ ਸੰਗਤ ਜੀ, ਅਸੀਂ ਗੁਰੂ ਮਹਾਰਾਜ ਜੀ ਦੇ ਕੋਲ ਨਿੱਤ ਮੱਥਾ ਟੇਕਣ ਜਾਂਦੇ ਹਾਂ। ਜਦੋਂ ਅਸੀਂ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਦੇ ਹਾਂ, ਸਾਨੂੰ ਇਹ ਗੱਲ ਵਿਚਾਰਨੀ ਚਾਹੀਦੀ ਹੈ ਕਿ ਗੁਰੂ ਮਹਾਰਾਜ ਸਾਨੂੰ ਵੇਖ ਰਹੇ ਨੇ ਤੇ ਮਹਾਰਾਜ ਸਾਨੂੰ ਬਚਨ ਵੀ ਕਰਦੇ ਨੇ ਕਿ ਜੇ ਤੁਸੀਂ ਮੇਰੇ ਸਿੱਖ ਹੋ ਤਾਂ ਸਾਡਾ ਬਚਨ ਮੰਨੋ। ਪਰ ਸਾਧ ਸੰਗਤ ਜੀ, ਦੁੱਖ ਦੀ ਗੱਲ ਇਹ ਹੈ, ਅਸੀਂ ਮੱਥਾ ਤਾਂ ਟੇਕ ਆਉਂਦੇ ਹਾਂ, ਅਸੀਂ ਗੁਰੂ ਮਹਾਰਾਜ ਜੀ ਨੂੰ ਸਿਰ ਵੀ ਝੁਕਾ ਆਉਂਦੇ ਹਾਂ, ਲੇਕਿਨ ਮਹਾਰਾਜ ਦਾ ਬਚਨ ਨਹੀਂ ਮੰਨਦੇ। ਗੁਰੂ ਪਾਤਸ਼ਾਹ ਜੀ ਦਾ ਤਾਂ ਇਹ ਬਚਨ ਸੀ ਕਿ ਖੰਡੇ ਬਾਟੇ ਦੀ ਪੌਲ ਛਕੋ, ਹਰ ਵੇਲੇ ਹਰ ਵਕਤ ਪਰਮਾਤਮਾ ਦਾ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਪਰ ਸਾਧ ਸੰਗਤ ਜੀ, ਅਸੀਂ ਗੁਰੂ ਮਹਾਰਾਜ ਜੀ ਦਾ ਬਚਨ ਨਹੀਂ ਮੰਨਦੇ। ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੂੰ ਉਹੀ ਪਰਵਾਨ ਹੈ ਜਿਹੜਾ ਗੁਰੂ ਪਾਤਸ਼ਾਹ ਜੀ ਦਾ ਬਚਨ ਮੰਨਦਾ। ਸੋ ਕਹਿੰਦੇ ਗੁਰੂ ਮਹਾਰਾਜ ਜੀ ਨੇ ਉਹਨਾਂ ਸਿੱਖਾਂ ਦੇ ਫੇਰ ਡਾਂਗਾਂ ਮਾਰੀਆਂ। ਉਹ ਸਿੱਖ ਜਿੰਨੇ ਕੁ ਰਹਿ ਗਏ ਸੀ ਉਹ ਵੀ ਡਰ ਕੇ ਭੱਜ ਗਏ। ਕਹਿੰਦੇ ਨੇ ਇਤਿਹਾਸ ਦੇ ਬੋਲ ਨੇ ਕਿ ਉਸ ਸਮੇਂ ਸਿਰਫ bhai lehna ji ਉੱਥੇ ਖੜੇ ਸਨ। ਪਰ ਕਈ ਵਿਦਵਾਨ ਇਹ ਵੀ ਕਹਿੰਦੇ ਨੇ, ਇਤਿਹਾਸ ਵਿੱਚ ਇਹ ਵੀ ਆਉਂਦਾ ਹੈ ਕਿ ਉੱਥੇ ਬਾਬਾ ਬੁੱਢਾ ਸਾਹਿਬ ਜੀ ਵੀ ਖਲੋਤੇ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਵਾਪਿਸ ਨਹੀਂ ਮੁੜਦੇ ਸਨ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਬੁੱਢਿਆ ਤੂੰ ਸਾਡੇ ਮਗਰ ਕਿਉਂ ਆਉਣਾ?
ਉਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਮੈਂ ਕਿੱਧਰ ਜਾਵਾਂ? ਮਹਾਰਾਜ ਮੇਰਾ ਤਾਂ ਆਸਰਾ ਤੁਸੀਂ ਹੋ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਚਨ ਕੀਤਾ, ਬੁੱਢਿਆ ਤੇਥੋਂ ਓਹਲੇ ਕਦੇ ਨਾ ਹੋਸਾਂ। ਸੋ ਬਾਬਾ ਬੁੱਢਾ ਸਾਹਿਬ ਜੀ ਨੂੰ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵਾਪਿਸ ਭੇਜ ਦਿੱਤਾ। ਹੁਣ ਪਿੱਛੇ ਰਹਿ ਕੌਣ ਗਿਆ? ਹੁਣ ਪਿੱਛੇ ਤਾਂ ਸਿਰਫ bhai lehna ji ਰਹਿ ਗਏ ਨੇ। ਗੁਰੂ ਮਹਾਰਾਜ ਜੀ ਨੇ bhai lehna ji ਨੂੰ ਵੇਖਿਆ ਤੇ ਬਚਨ ਕੀਤਾ, ਲਹਿਣਿਆ ਤੂੰ ਕਿਉਂ ਖਲੋਤਾ ਇੱਥੇ? ਮਹਾਰਾਜ ਕਹਿੰਦੇ, ਜੇ ਤੂੰ ਸਾਡਾ ਸਿੱਖ ਹੈ ਤਾਂ ਸਾਡਾ ਬਚਨ ਮੰਨ, ਮੁਰਦਾ ਖਾ। ਸਾਧ ਸੰਗਤ ਜੀ, ਮੁਰਦਾ ਖਾਣਾ ਕੋਈ ਸੌਖੀ ਗੱਲ ਹੈ? ਸੋ ਮਹਾਰਾਜ ਕਹਿੰਦੇ, ਇਸ ਲਾਸ਼ ਨੂੰ ਹੁਣੇ ਖਾ ਜੇ ਤੂੰ ਸਾਡਾ ਸਿੱਖ ਹੈ। ਉਦੋਂ bhai lehna ji ਨੇ ਆਪਣੇ ਦੋਵੇਂ ਹੱਥ ਜੋੜ ਲਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੇਰਾ ਪ੍ਰਣ ਹੈ, ਮੈਂ ਤੁਹਾਡਾ ਕਦੀ ਹੁਕਮ ਨਹੀਂ ਮੋੜਨਾ। bhai lehna ji ਕਹਿੰਦੇ ਨੇ, ਮਹਾਰਾਜ ਜੇ ਤੁਸੀਂ ਰੱਖਣਾ ਹੈ ਤਾਂ ਰੱਖ ਲਓ, ਜੇ ਮਾਰਨਾ ਤਾਂ ਤੁਸੀਂ ਮਾਰ ਸਕਦੇ ਹੋ। ਤੇ ਸਾਧ ਸੰਗਤ ਜੀ, ਇਹ ਕੋਈ ਉੱਤੋਂ ਉੱਤੋਂ ਨਹੀਂ ਕਹਿ ਰਹੇ, bhai lehna ji ਇਹ ਦਿਲੋਂ ਕਹਿ ਰਹੇ ਨੇ, ਅੰਦਰੋਂ ਕਹਿ ਰਹੇ ਨੇ। ਗੁਰੂ ਮਹਾਰਾਜ ਕਹਿੰਦੇ, ਅੱਛਾ ਜੇ ਤੂੰ ਸਾਡਾ ਸੰਗ ਨਹੀਂ ਨਾ ਛੱਡ ਸਕਦਾ ਤਾਂ ਇਹ ਲਾਸ਼ ਪਈ ਹੈ, ਇਹਨੂੰ ਖਾ। ਕਹਿੰਦੇ bhai lehna ji ਨੇ ਗੁਰੂ ਮਹਾਰਾਜ ਜੀ ਨੂੰ ਹੱਥ ਜੋੜ ਦਿੱਤੇ ਤੇ ਜਿਹੜੀ ਉਹ ਲਾਸ਼ ਪਈ ਸੀ ਉਹਦੀਆਂ ਪਰਕਰਮਾ ਸ਼ੁਰੂ ਕੀਤੀਆਂ। ਗੁਰੂ ਮਹਾਰਾਜ ਕਹਿੰਦੇ, ਭਾਈ ਲਹਿਣਿਆ ਇੰਨਾ ਚਿਰ ਕਿਉਂ ਲਾ ਰਿਹਾ? bhai lehna ji ਕਹਿੰਦੇ, ਮਹਾਰਾਜ ਮੈਂ ਤਾਂ ਤੁਹਾਡਾ ਹੁਕਮ ਉਡੀਕ ਰਿਹਾ। ਮਹਾਰਾਜ ਬਸ ਤੁਸੀਂ ਇਹ ਦੱਸੋ ਵੀ ਕਿਹੜੇ ਪਾਸਿਓਂ ਖਾਵਾਂ, ਸਿਰ ਵਾਲੇ ਪਾਸਿਓਂ ਖਾਵਾਂ ਜਾਂ ਪੈਰਾਂ ਵਾਲੇ ਪਾਸਿਓਂ ਖਾਵਾਂ? ਸਾਧ ਸੰਗਤ ਜੀ, ਇਹ ਸਿੱਖੀ ਹੈ। ਚਾਰ ਕਿਤਾਬਾਂ ਪੜ੍ਹ ਕੇ ਸਿੱਖੀ ਦਾ ਗਿਆਨ ਨਹੀਂ ਹੁੰਦਾ, ਸਿੱਖੀ ਨਹੀਂ ਆ ਜਾਂਦੀ, ਸਿੱਖੀ ਕਮਾਉਣੀ ਪੈਂਦੀ ਹੈ। bhai lehna ji ਕਹਿੰਦੇ, ਮਹਾਰਾਜ ਬਸ ਤੁਸੀਂ ਦੱਸੋ ਕਿਹੜੇ ਪਾਸਿਓਂ ਖਾਵਾਂ, ਬਸ ਇਸੇ ਦੀ ਦੇਰੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਲਹਿਣਿਆ ਪੈਰਾਂ ਵਾਲੇ ਪਾਸਿਓਂ ਸ਼ੁਰੂ ਹੋ ਤੇ ਸਿਰ ਤੱਕ ਸਾਰੀ ਖਾ ਜਾ। bhai lehna ji ਨੇ ਉਸੇ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਤ ਬਚਨ ਕੀਤਾ। ਕਹਿੰਦੇ ਜਦੋਂ bhai lehna ji ਨੇ ਪੈਰਾਂ ਵਾਲੇ ਪਾਸਿਓਂ ਸਤਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਕਪੜਾ ਚੁੱਕਿਆ ਤਾਂ ਉਸੇ ਵਕਤ ਸਾਰੀ ਲਾਸ਼ ਕੜਾਹ ਪ੍ਰਸ਼ਾਦ ਦੀ ਦੇਗ ਬਣ ਗਈ। bhai lehna ji ਇਹ ਵੇਖ ਕੇ ਬਹੁਤ ਅਚਰਜ ਹੋਏ, ਬਹੁਤ ਹੈਰਾਨ ਹੋਏ। bhai lehna ji ਨੂੰ ਇਹ ਗੱਲ ਪਤਾ ਲੱਗ ਗਈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਕੋਈ ਲਾਸ਼ ਨਹੀਂ ਖਵਾਉਣੀ ਸੀ, ਇਹ ਤਾਂ ਬਸ ਮੇਰੀ ਪਰਖ ਲੈ ਰਹੇ ਸੀ, ਮੇਰਾ ਸਿਦਕ ਵੇਖ ਰਹੇ ਸੀ। ਕਹਿੰਦੇ bhai lehna ji ਨੇ ਉਸੇ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ ਤੇ ਹੱਥ ਜੋੜ ਕੇ ਬੇਨਤੀ ਕਰਦੇ ਨੇ, ਹੇ ਮਹਾਰਾਜ ਮੈਨੂੰ ਪਤਾ ਲੱਗ ਗਿਆ ਤੁਸੀਂ ਆਪ ਰੱਬ ਹੋ ਇਸ ਧਰਤੀ ਤੇ। ਮਹਾਰਾਜ ਤੁਹਾਡਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਤੁਸੀਂ ਆਪ ਹੀ ਇੱਕ ਓੰਕਾਰ ਹੋ, ਵਾਹਿਗੁਰੂ ਹੋ, ਪ੍ਰਮਾਤਮਾ ਹੋ। ਕਲਯੁਗ ਦੇ ਵਿੱਚ ਮਨੁੱਖਾਂ ਨੂੰ ਤਾਰਨ ਵਾਸਤੇ ਇਸ ਧਰਤੀ ਤੇ ਆਏ। ਮਹਾਰਾਜ ਤੁਹਾਡੀ ਲੀਲਾ ਤੁਹਾਨੂੰ ਹੀ ਬੰਨ੍ਹ ਆਉਂਦੀ ਹੈ, ਹੋਰ ਕੋਈ ਤੁਹਾਡੀ ਬਰਾਬਰੀ ਨਹੀਂ ਕਰ ਸਕਦਾ। bhai lehna ji ਗੁਰੂ ਮਹਾਰਾਜ ਜੀ ਨੂੰ ਇੱਕ ਤਾਂ ਬਚਨ ਕਰਦੇ ਨੇ ਤੇ ਨਾਲ ਨਾਲ ਵਿਰਾਗ ਵੀ ਕਰਦੇ ਨੇ। ਸਾਧ ਸੰਗਤ ਜੀ, ਇਹ ਪ੍ਰੀਖਿਆ ਬਹੁਤ ਵੱਡੀ ਸੀ। ਇਸ ਤੋਂ ਬਾਅਦ ਛੋਟੀਆਂ-ਛੋਟੀਆਂ ਵੀ ਹੋਣੀਆਂ, ਲੇਕਿਨ ਇਹ ਸਭ ਤੋਂ ਵੱਡੀ ਪ੍ਰੀਖਿਆ bhai lehna ji ਦੀ ਹੋ ਗਈ।
ਗੁਰੂ ਮਹਾਰਾਜ ਜੀ ਨੇ ਮਿਹਰਾਂ ਦੀ ਦ੍ਰਿਸ਼ਟੀ bhai lehna ji ਤੇ ਪਾ ਦਿੱਤੀ ਤੇ ਆਖਿਆ, ਭਾਈ ਲਹਿਣਿਆ, ਜਿਹੜਾ ਸਰੂਪ ਮੇਰਾ ਹੈ ਉਹ ਹੁਣ ਤੇਰਾ ਹੋ ਜਾਏਗਾ। ਹੁਣ ਸਾਧ ਸੰਗਤ ਜੀ, ਗੱਲ ਸਮਝਣ ਵਾਲੀ ਹੈ ਕਿ ਇੱਥੇ ਸਰੀਰ ਬਦਲ ਜਾਏਗਾ ਜਿਸ ਸਰੂਪ ਦੀ ਮਹਾਰਾਜ ਗੱਲ ਕਰ ਰਹੇ ਨੇ। ਇੱਥੇ ਮਹਾਰਾਜ ਅੰਦਰ ਦੇ ਸਰੂਪ ਦੀ ਗੱਲ ਕਰ ਰਹੇ ਨੇ। ਮਹਾਰਾਜ ਕਹਿੰਦੇ ਹੁਣ ਤੂੰ ਮੈਂ ਬਣ ਗਿਆ ਤੇ ਮੈਂ ਤੂੰ ਬਣ ਗਿਆ, ਤੇਰਾ ਰੂਪ ਮੇਰਾ ਹੋ ਗਿਆ ਤੇ ਮੇਰਾ ਰੂਪ ਤੇਰਾ ਹੋ ਗਿਆ। ਹੁਣ ਸਾਡੇ ਦੋਨਾਂ ਦੇ ਵਿੱਚ ਕੋਈ ਅੰਤਰ ਨਹੀਂ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਾਰੇ ਜੀਵਨ ਕਾਲ ਦੇ ਵਿੱਚ ਬਹੁਤ ਸਿੱਖ ਮਿਲੇ ਨੇ। ਕਈਆਂ ਨੂੰ ਗੁਰੂ ਮਹਾਰਾਜ ਜੀ ਨੇ ਤਾਰਿਆ, ਕਈਆਂ ਨੂੰ ਨਾਮ ਦੀਆਂ ਬਖਸ਼ਿਸ਼ਾਂ ਦਿੱਤੀਆਂ, ਪਰ ਪਹਿਲੇ ਸਿੱਖ ਨੇ ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਅੰਗ ਦੇ ਨਾਲ ਲਾਇਆ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਅੰਗਦ ਬਣਾਇਆ। ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ bhai lehna ji ਇਕੱਲੇ ਨੇ, ਪਰ ਕਈ ਸਿੱਖ ਹਜੇ ਵੀ ਲੁਕ ਕੇ ਗੱਲਾਂ ਸੁਣ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ bhai lehna ji ਨੂੰ ਕਹਿ ਰਹੇ ਨੇ, ਭਾਈ ਲਹਿਣਿਆ, ਤੈਨੂੰ ਅਸੀਂ ਜਗਤ ਦੀ ਗੁਰਿਆਈ ਦੇਣੀ ਹੈ, ਤੁਸੀਂ ਸਾਰੇ ਜਗਤ ਦੇ ਵਿੱਚ ਭਲੀ ਪ੍ਰਕਾਰ ਨਾਲ ਪ੍ਰਸਿੱਧ ਹੋ ਜਾਓਗੇ। ਕਿਉਂ? ਕਿਉਂਕਿ ਤੁਸੀਂ ਸਾਰੇ ਸਿੱਖਾਂ ਦੀ ਟੇਕ ਰੱਖ ਲਈ, ਸਾਰੇ ਸਿੱਖਾਂ ਦੀ ਇੱਜ਼ਤ ਰੱਖ ਲਈ। ਤੁਹਾਡੇ ਹਿਰਦੇ ਵਿੱਚ ਹੁਣ ਪੂਰਨ ਗਿਆਨ ਪ੍ਰਗਟ ਹੋ ਜਾਏਗਾ, ਭਾਵ ਹੁਣ ਤੁਸੀਂ ਜਗਤ ਦੇ ਗੁਰੂ ਬਣੋਗੇ। ਸਾਧ ਸੰਗਤ ਜੀ, ਇਸੀ ਪ੍ਰੀਖਿਆ ਤੋਂ ਖੁਸ਼ ਹੋ ਕੇ ਗੁਰੂ ਮਹਾਰਾਜ ਜੀ ਨੇ ਉਹਨਾਂ ਦਾ ਨਾਮ ਅੰਗਦ ਕੀਤਾ ਸੀ। ਮਹਾਰਾਜ ਕਹਿੰਦੇ, bhai lehna ji, ਤੁਹਾਡੇ ਬਹੁਤ ਸਿੱਖ ਹੋਣਗੇ, ਤੁਸੀਂ ਜਗਤ ਦੇ ਆਸਰੇ ਬਣੋਗੇ, ਤੁਹਾਡਾ ਨਾਮ ਲੈ ਕੇ ਲੋਕ ਤਰਿਆ ਕਰਨਗੇ, ਤੁਸੀਂ ਸਿੱਖਾਂ ਦੀ ਜਮਾਂ ਦੀਆਂ ਫਾਹੀਆਂ ਕੱਟਿਆ ਕਰੋਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਲਹਿਣੇ, ਤੇਰੇ ਬਰਾਬਰ ਇਸ ਦੁਨੀਆ ਵਿੱਚ ਕੋਈ ਹੋਰ ਨਹੀਂ ਹੈਗਾ। ਤੁਸੀਂ ਕਥਾ ਦੀ ਸ਼ੁਰੂਆਤ ਵਿੱਚ ਸੁਣਿਆ ਸੀ ਕਿਵੇਂ bhai lehna ji ਸਾਰੀ ਸਿੱਖ ਸੰਗਤ ਨੂੰ ਇਹ ਗੱਲ ਸਮਝਾਉਂਦੇ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਰਗਾ ਕੋਈ ਹੋਰ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਹੀ ਖੁਦ ਖੁਦਾ ਹਨ, ਪਰਮੇਸ਼ਰ ਹਨ। ਜਿਹੜੀ ਸ਼ਰਧਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ bhai lehna ji ਰੱਖ ਰਹੇ ਨੇ, ਉਹੀ ਹੁਣ ਬਖਸ਼ਿਸ਼ਾਂ ਗੁਰੂ ਨਾਨਕ ਪਾਤਸ਼ਾਹ bhai lehna ji ਤੇ ਕਰ ਰਹੇ ਨੇ। ਪਹਿਲੇ bhai lehna ji ਕਹਿੰਦੇ ਸਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਵਰਗਾ ਇਸ ਦੁਨੀਆ ਤੇ ਨਹੀਂ ਕੋਈ ਹੈਗਾ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹਨ, ਭਾਈ ਲਹਿਣਿਆ, ਤੇਰੇ ਵਰਗਾ ਇਸ ਦੁਨੀਆ ਤੇ ਨਹੀਂ ਕੋਈ ਹੈਗਾ। ਮਹਾਰਾਜ ਕਹਿੰਦੇ, ਤੁਸੀਂ ਸਿੱਖੀ ਦਾ ਬੀਜ ਰੱਖ ਲਿਆ, ਤੁਸੀਂ ਹੁਣ ਸਿੱਖੀ ਨੂੰ ਪ੍ਰਫੁੱਲਿਤ ਕਰਨਾ ਹੈ। ਇਸ ਤਰੀਕੇ ਦੇ ਨਾਲ ਸੁੱਖ ਦੇਣ ਵਾਲੇ ਬਚਨ ਗੁਰੂ ਨਾਨਕ ਸਾਹਿਬ ਜੀ ਨੇ ਕੀਤੇ। ਮਹਾਰਾਜ ਫਿਰ bhai lehna ji ਨੂੰ ਲੈ ਕੇ ਆਪਣੇ ਨਾਲ ਖੁਸ਼ੀ-ਖੁਸ਼ੀ ਆਪਣੇ ਨਗਰ ਕਰਤਾਰਪੁਰ ਸਾਹਿਬ ਆ ਗਏ। ਆ ਕੇ ਗੁਰੂ ਮਹਾਰਾਜ ਧਰਮਸ਼ਾਲ ਦੇ ਵਿੱਚ ਬਿਰਾਜਮਾਨ ਹੋ ਗਏ। ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇੱਕ ਦਿਨ ਬੈਠੇ ਹੋਏ ਨੇ। ਗੁਰੂ ਪਾਤਸ਼ਾਹ ਬੜੇ ਆਨੰਦ ਦੇ ਵਿੱਚ ਬ੍ਰਹਮ ਗਿਆਨ ਦਾ ਉਪਦੇਸ਼ ਦੇਣ ਵਾਸਤੇ ਧਰਮਸ਼ਾਲਾ ਦੇ ਵਿੱਚ ਬੈਠੇ ਹੋਏ ਹਨ ਤੇ bhai lehna ji ਨੂੰ ਆਪਣੇ ਕੋਲ ਬਿਠਾ ਲਿਆ।
ਹੁਣ ਜਿਹੜੇ ਬਚਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ bhai lehna ji ਦੇ ਵਿੱਚ ਹੋਣੇ ਨੇ, ਕਵੀ ਸੰਤੋਖ ਸਿੰਘ ਜੀ ਉਹ ਬਚਨ ਹੁਣ ਸਾਨੂੰ ਦੱਸਣਗੇ। ਗੁਰੂ ਮਹਾਰਾਜ ਕਹਿੰਦੇ, ਭਾਈ ਲਹਿਣਿਆ, ਤੂੰ ਸਾਡੀ ਬਹੁਤ ਸੇਵਾ ਕੀਤੀ ਹੈ। ਮਹਾਰਾਜ ਕਹਿੰਦੇ, ਭਾਈ ਲਹਿਣਿਆ, ਜੇ ਤੂੰ ਕੁਝ ਪੁੱਛਣਾ ਚਾਹੁੰਦਾ ਹੈ ਤਾਂ ਪੁੱਛ, ਕੀ ਪੁੱਛਣਾ ਚਾਹੁੰਦਾ? ਮਹਾਰਾਜ ਕਹਿੰਦੇ, ਭਾਈ ਲਹਿਣਿਆ, ਤੂੰ ਇਹੋ ਜਿਹੀ ਘਾਲ ਘਾਲੀ ਹੈ, ਮੇਰਾ ਦਿਲ ਕਰਦਾ ਹੈ ਤੈਨੂੰ ਸਭ ਕੁਝ ਦੇ ਦਿਆਂ। ਜਦੋਂ ਗੁਰੂ ਮਹਾਰਾਜ ਜੀ ਨੇ ਇਹੋ ਜਿਹੇ ਬਚਨ ਕੀਤੇ ਤਾਂ bhai lehna ji ਨੇ ਹੱਥ ਜੋੜ ਲਏ। ਦੋਵੇਂ ਹੱਥ ਜੋੜ ਕੇ ਸਿਰ ਝੁਕਾ ਕੇ ਗੁਰੂ ਮਹਾਰਾਜ ਜੀ ਨੂੰ ਕਹਿਣ ਲੱਗੇ, ਮਹਾਰਾਜ, ਮੈਂ ਆਪਣਾ ਨਿੱਜ ਸਰੂਪ ਵੇਖਣਾ ਚਾਹੁੰਦਾ, ਮੈਂ ਅਸਲ ਵਿੱਚ ਹੈ ਕੀ ਹਾਂ? ਹੁਣ ਸਾਧ ਸੰਗਤ ਜੀ, ਇੱਥੇ ਗੂੜ੍ਹ ਗਿਆਨ ਸ਼ੁਰੂ ਹੋਣ ਲੱਗਾ। ਜਿਹੜੇ ਲੋਕ ਸੇਵਾ ਸਿਮਰਨ ਨਹੀਂ ਕਰਦੇ, ਉਹਨਾਂ ਦਾ ਇਸ ਕਥਾ ਦੇ ਨਾਲ, ਇਹ ਗੱਲਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮਹਾਰਾਜ, ਮੈਂ ਆਪਣੇ ਆਤਮ ਦਾ ਸਰੂਪ ਜਾਣਨਾ ਚਾਹੁੰਦਾ, ਮੈਂ ਅਸਲ ਵਿੱਚ ਹੈ ਕੀ ਹਾਂ? bhai lehna ji ਕਹਿੰਦੇ, ਮਹਾਰਾਜ, ਮੈਂ ਤਾਂ ਦੁੱਖਾਂ ਸੁੱਖਾਂ ਦੇ ਵਿੱਚ ਹੀ ਫਸਿਆ ਹੋਇਆ। ਹਾਲੇ ਵੇਖ ਲਓ, ਗੁਰੂ ਮਹਾਰਾਜ ਜੀ ਦੀ ਕਿੰਨੀ ਸੇਵਾ ਕਰਦੇ ਨੇ bhai lehna ji, ਅੱਠੇ ਪਹਿਰ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਹੀ ਰਹਿੰਦੇ ਨੇ, ਫੇਰ ਵੀ ਨਿਮਰਤਾ ਵਾਲੇ ਬੋਲ ਬੋਲ ਰਹੇ ਨੇ। ਮਹਾਰਾਜ, ਮੈਂ ਤਾਂ ਦੁੱਖਾਂ ਸੁੱਖਾਂ ਦੇ ਵਿੱਚ ਹੀ ਫਸਿਆ ਰਹਿੰਦਾ, ਮੋਹ ਤੇ ਦਵੈਤ ਰਾਤ ਦਿਨ ਮੇਰੇ ਅੰਦਰ ਚਲਦੀ ਰਹਿੰਦੀ ਹੈ। ਦੁੱਖ ਸੁੱਖ ਦੇ ਵਿੱਚ ਬਿਰਤੀ ਸਮਾਨ ਨਹੀਂ ਰਹਿੰਦੀ। ਜਦੋਂ ਦੁੱਖ ਆਉਂਦਾ ਹੈ ਮੈਂ ਬਹੁਤ ਦੁਖੀ ਹੋ ਜਾਂਦਾ, ਜਦੋਂ ਸੁੱਖ ਆਉਂਦਾ ਹੈ ਉਦੋਂ ਮੈਂ ਸੁਖੀ ਹੋ ਜਾਂਦਾ। ਇਹ ਗੱਲਾਂ bhai lehna ji ਦੱਸ ਰਹੇ ਹਨ। ਮਹਾਰਾਜ, ਮੈਨੂੰ ਸਾਰਾ ਭੇਦ ਜਣਾ ਦਿਓ, ਮੈਨੂੰ ਇਹ ਪਤਾ ਲੱਗ ਜੇ ਕਿ ਮੈਂ ਹਾਂ ਕੀ। ਜਿਨ੍ਹਾਂ ਨੂੰ ਸੰਗਤ ਜੀ ਆਤਮ ਗਿਆਨ ਹੋ ਜਾਂਦਾ ਹੈ, ਉਹ ਸੁਖੀ ਹੋ ਜਾਂਦੇ ਨੇ। ਮਹਾਰਾਜ, ਮੈਨੂੰ ਭੇਦ ਦੱਸੋ, ਮੈਂ ਸੁਖੀ ਰਵਾਂਗਾ। bhai lehna ji ਕਹਿੰਦੇ ਨੇ, ਮਹਾਰਾਜ, ਮੇਰੇ ਅੰਦਰ ਅਗਿਆਨ ਹੈ। bhai lehna ji ਕਹਿੰਦੇ ਨੇ, ਮਹਾਰਾਜ, ਮੇਰੇ ਅੰਦਰ ਅਗਿਆਨ ਦਾ ਹਨੇਰਾ ਹੈ ਤੇ ਤੁਹਾਡੇ ਬਚਨ ਸੂਰਜ ਵਰਗੇ ਨੇ। ਮਹਾਰਾਜ, ਕਦੋਂ ਮੇਰੇ ਤੇ ਕਿਰਪਾ ਕਰੋਗੇ, ਕਦੋਂ ਮੈਨੂੰ ਆਪਣਾ ਅਸਲੀ ਰੂਪ ਦਿਖਾਓਗੇ? ਸੋ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ bhai lehna ji ਨੂੰ ਉਪਦੇਸ਼ ਦਿੰਦੇ ਨੇ। ਸਾਧ ਸੰਗਤ ਜੀ, ਅੰਦਰ ਦੇ ਗਿਆਨ ਦੀ ਜਿਹੜੀ ਸੋਝੀ ਹੁੰਦੀ ਹੈ, ਉਹ ਤਾਂ ਹੁੰਦੀ ਹੈ ਜੇ ਭਾਗ ਬਹੁਤ ਵੱਡੇ ਹੋਣ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਸੁਣ ਵੱਡੇ ਭਾਗਾਂ ਵਾਲਿਆਂ। ਮਹਾਰਾਜ ਕਹਿੰਦੇ, ਜਿਹੜੀ ਆਤਮਾ ਹੈ ਉਹ ਜੋਤ ਸਰੂਪ ਹੈ। ਜਿਹੜੀ ਸਾਡੀ ਆਤਮਾ ਹੈ ਉਹਦਾ ਕਿਸੇ ਦੇ ਨਾਲ ਪਿਆਰ ਨਹੀਂ ਹੈ ਤੇ ਇਹ ਨਾਸ਼ ਰਹਿਤ ਹੈ। ਆਤਮਾ ਮੋਹ ਤੋਂ ਬਿਨਾਂ ਹੈ, ਨਿਰਮੋਹ ਹੈ ਤੇ ਆਤਮਾ ਦਾ ਨਾਸ਼ ਨਹੀਂ ਹੁੰਦਾ। ਨਾਸ਼ ਕਿਹਦਾ ਹੁੰਦਾ ਹੈ? ਨਾਸ਼ ਹੁੰਦਾ ਹੈ ਸਰੀਰ ਦਾ, ਆਤਮਾ ਦਾ ਨਾਸ਼ ਨਹੀਂ ਹੁੰਦਾ। ਸਰੀਰ ਸੜ ਜਾਂਦਾ ਹੈ, ਸਰੀਰ ਦਾ ਸੰਸਕਾਰ ਹੋ ਜਾਂਦਾ ਹੈ, ਪਰ ਜਿਹੜੀ ਆਤਮਾ ਹੈ ਨਾ ਹੀ ਉਹ ਸੜਦੀ ਹੈ, ਨਾ ਹੀ ਉਹਦਾ ਸੰਸਕਾਰ ਹੁੰਦਾ। ਆਤਮਾ ਫੇਰ ਵਾਹਿਗੁਰੂ ਦੇ ਵਿੱਚ ਮਿਲ ਜਾਂਦੀ ਹੈ। ਸੋ ਮਹਾਰਾਜ ਕਹਿੰਦੇ, ਜਿਹੜੀ ਆਤਮਾ ਹੈ ਉਹ ਨਾਸ਼ ਰਹਿਤ ਹੈ। ਖਿੰਨ ਮਾਤਰ ਵੀ ਆਤਮਾ ਦੇ ਵਿੱਚ ਸੁੱਖ ਦੁੱਖ ਨਹੀਂ ਹੈਗਾ ਤੇ ਆਤਮਾ ਸਦਾ ਹੀ ਆਨੰਦ ਵਿੱਚ ਹੈ। ਹੁਣ ਇਹਦਾ ਬੋਧ ਕਿੱਦਾਂ ਪਤਾ ਲੱਗੇਗਾ? ਜਦੋਂ ਅਸੀਂ ਨਾਮ ਜਪਾਂਗੇ।
ਜਨਮ ਮਰਨ ਦਾ ਆਤਮਾ ਨੂੰ ਕੋਈ ਕਲੇਸ਼ ਨਹੀਂ ਹੈਗਾ। ਸਰੀਰ ਵਾਰ-ਵਾਰ ਜੰਮਦਾ ਹੈ, ਵਾਰ-ਵਾਰ ਮਰ ਜਾਂਦਾ ਹੈ ਤੇ ਆਤਮਾ ਨੂੰ ਕੋਈ ਦੁੱਖ ਨਹੀਂ ਹੁੰਦਾ। ਆਤਮਾ ਇੱਕ ਸਾਰ ਆਨੰਦ ਵਿੱਚ ਰਹਿੰਦੀ ਹੈ। ਸਾਧ ਸੰਗਤ ਜੀ, ਕੋਈ ਬੰਦਾ ਅਭਿਆਸ ਕਰਨ ਲੱਗ ਜੇ, ਉਹਦੇ ਤੇ ਕਿਰਪਾ ਹੋਣ ਲੱਗ ਜਾਂਦੀ ਹੈ। ਮਹਾਰਾਜ ਕਹਿੰਦੇ, bhai lehna ji, ਇਸ ਸਰੀਰ ਦੀਆਂ ਤਿੰਨ ਅਵਸਥਾ ਨੇ, ਜਾਗਤ, ਸੁਪਨ ਤੇ ਸੁਖੁਪਤੀ। ਜਦੋਂ ਅਸੀਂ ਜਾਗਦੇ ਹਾਂ, ਉਹ ਹੁੰਦੀ ਹੈ ਜਾਗਰਤ ਅਵਸਥਾ, ਤੇ ਜਦੋਂ ਅਸੀਂ ਸੁੱਤੇ ਹੁੰਨੇ ਹਾਂ, ਸਾਡੇ ਅੰਦਰ ਸੁਪਨਾ ਚੱਲ ਰਿਹਾ ਹੁੰਦਾ ਹੈ, ਉਹ ਹੁੰਦਾ ਸੁਪਨ ਅਵਸਥਾ। ਤੇ ਜਦੋਂ ਬੰਦਾ ਨਾ ਹੀ ਜਾਗ ਰਿਹਾ ਹੈ ਤੇ ਨਾ ਹੀ ਅੰਦਰ ਸੁਪਨਾ ਚੱਲ ਰਿਹਾ, ਉਹਨੂੰ ਕਹਿੰਦੇ ਨੇ ਸੁਖੁਪਤੀ। ਸਾਧ ਸੰਗਤ ਜੀ, ਇਹ ਕੋਈ ਵੱਖਰਾ ਗਿਆਨ ਨਹੀਂ ਹੈਗਾ, ਇਹ ਗਿਆਨ ਸਾਡੇ ਸਰੀਰ ਬਾਰੇ ਹੀ ਹੈ, ਸਾਡੀ ਆਤਮਾ ਬਾਰੇ ਹੀ ਹੈ। ਹੁਣ ਜਾਗਰਤ ਅਵਸਥਾ ਕੀ ਹੈ? ਅਸੀਂ ਜਾਗੇ ਹੋਏ ਹਾਂ, ਅਸੀਂ ਟੱਚ ਕਰ ਰਹੇ ਹਾਂ, ਤੁਰਦੇ ਪਏ ਹਾਂ ਜਾਂ ਕੁਝ ਵੀ ਕਰ ਰਹੇ ਹਾਂ, ਅਸੀਂ ਜਾਗਰਤ ਹਾਂ। ਪਰ ਜਦੋਂ ਅਸੀਂ ਸੁੱਤੇ ਹੁੰਨੇ ਹਾਂ, ਸੁਪਨੇ ਵਿੱਚ ਹਾਂ ਤੇ ਸੁਪਨੇ ਦੇ ਵਿੱਚ ਅਸੀਂ ਦੌੜ ਰਹੇ ਹਾਂ, ਹੁਣ ਉਹ ਕੀ ਹੈ? ਸਰੀਰ ਤਾਂ ਲੰਮਾ ਪਿਆ ਹੋਇਆ, ਅਸੀਂ ਤਾਂ ਸੁੱਤੇ ਪਏ ਹਾਂ। ਜਿਹੜਾ ਸੁਪਨੇ ਦੇ ਵਿੱਚ ਦੌੜ ਰਿਹਾ ਉਹ ਕੌਣ ਹੈ? ਉਹ ਹੈ ਸੂਖਸ਼ਮ ਸਰੀਰ। ਇਹ ਸੁਪਨ ਅਵਸਥਾ ਹੈ। ਤੇ ਜਦੋਂ ਸੂਖਸ਼ਮ ਸਰੀਰ ਵੀ ਸੌਂਦਾ ਪਿਆ ਤੇ ਜਾਗਰਤ ਸਰੀਰ ਵੀ ਸੌਂਦਾ ਪਿਆ, ਉਦੋਂ ਉਸ ਅਵਸਥਾ ਨੂੰ ਕਹਿੰਦੇ ਨੇ ਸੁਖੁਪਤੀ। ਉਦੋਂ ਅਸੀਂ ਬਹੁਤ ਗਹਿਰੀ ਨੀਂਦ ਵਿੱਚ ਹੁੰਦੇ ਹਾਂ, ਬੇਹੋਸ਼ ਜਿਹੇ ਹੋ ਕੇ ਸੁੱਤੇ ਹੁੰਦੇ ਹਾਂ। ਸਾਧ ਸੰਗਤ ਜੀ, ਸਾਡੇ ਵਰਗਾ ਇੱਕ ਸਰੀਰ ਹੋਰ ਹੁੰਦਾ ਜਿਹਨੂੰ ਅਸੀਂ ਸੂਖਸ਼ਮ ਸਰੀਰ ਕਹਿੰਦੇ ਹਾਂ। ਉਹੀ ਸੂਖਸ਼ਮ ਸਰੀਰ ਸੁਪਨੇ ਦੇ ਵਿੱਚ ਭੱਜਾ ਫਿਰਦਾ ਹੈ, ਸਭ ਕੁਝ ਕਰ ਰਿਹਾ ਹੁੰਦਾ ਹੈ ਜੋ ਅਸੀਂ ਸੁਪਨੇ ਵਿੱਚ ਵੇਖਦੇ ਹਾਂ। ਸਾਡੇ ਸਰੀਰ ਦੇ ਵਿੱਚ ਆਤਮਾ ਉਦੋਂ ਵੀ ਹੁੰਦੀ ਹੈ ਜਦੋਂ ਅਸੀਂ ਜਾਗਰਤ ਅਵਸਥਾ ਵਿੱਚ ਹੁੰਦੇ ਹਾਂ। ਸਾਡੇ ਸਰੀਰ ਦੇ ਵਿੱਚ ਆਤਮਾ ਉਦੋਂ ਵੀ ਹੁੰਦੀ ਹੈ ਜਦੋਂ ਅਸੀਂ ਸੁਪਨ ਅਵਸਥਾ ਵਿੱਚ ਹੁੰਦੇ ਹਾਂ। ਸਾਡੇ ਅੰਦਰ ਆਤਮਾ ਉਦੋਂ ਵੀ ਹੁੰਦੀ ਹੈ ਜਦੋਂ ਅਸੀਂ ਸੁਖੁਪਤੀ ਅਵਸਥਾ ਵਿੱਚ ਹੁੰਦੇ ਹਾਂ। ਮਹਾਰਾਜ ਕਹਿੰਦੇ ਆਤਮਾ ਸਦਾ ਹੀ ਨਿਆਰੀ ਹੈ। ਮਹਾਰਾਜ ਕਹਿੰਦੇ ਜਿਵੇਂ ਆਤਮਾ ਨੂੰ ਕੋਈ ਦੁੱਖ ਸੁੱਖ ਨਹੀਂ ਹੈਗਾ, ਭਾਈ ਲਹਿਣਿਆ, ਉਵੇਂ ਤੈਨੂੰ ਵੀ ਕੋਈ ਦੁੱਖ ਸੁੱਖ ਨਹੀਂ ਹੋਣਾ ਚਾਹੀਦਾ। ਮਹਾਰਾਜ ਸਾਡੇ ਤੇ ਕਿਰਪਾ ਕਰਨ। ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹ ਆਤਮਾ ਦੀ ਸੋਝੀ ਕਰਾਉਂਦਾ ਹੈ। ਦਸਵੇਂ ਪਾਤਸ਼ਾਹ ਤਾਂ ਕਹਿੰਦੇ ਨੇ ਰਾਤ ਦਿਨ ਉਸ ਜਾਗਤ ਜੋਤ ਨੂੰ ਜਪਿਆ ਕਰੋ। ਸੋ ਅੱਗੇ ਬਹੁਤ ਗੂੜ੍ਹ ਗਿਆਨ ਦੀ ਕਥਾ ਸ਼ੁਰੂ ਹੁੰਦੀ ਹੈ, ਉਹ ਅਸੀਂ ਅਗਲੇ ਪ੍ਰਕਰਨਾਂ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।